ਬਾਈ ਆਪਾਂ ਹੁਣ ਜਾਂਦੇ ਆ ਅਰਮਾਨ ਦੇ ਯਾਰ ਦੋਸਤ ਦੇ ਕੋਲੇ ਤੇ ਉਹਦੇ ਕਬੂਤਰਾਂ ਦਾ ਵੀ ਕਰਵਾਵਾਂਗੇ ਤੁਹਾਨੂੰ ਸ਼ੌਂਕ। ਆਪਾਂ ਚੱਲ ਪਏ ਅਰਮਾਨ ਦੇ ਘਰੋਂ ਤੇ ਵੱਡੇ ਰੋਡ ਤੇ ਚੜ ਗਏ ਇੱਧਰ, ਤੇ ਹੁਣ ਚੱਲਦੇ ਆਂ, ਬਸ ਦਸ ਪੰਦਰਾਂ ਮਿੰਟਾਂ 'ਚ ਉਹਦੇ ਘਰੇ ਪਹੁੰਚ ਜਾਂਗੇ ਤੇ ਜਾ ਕੇ ਉਹਦੇ ਕਬੂਤਰਾਂ ਦਾ ਕਰਵਾਉਂਦੇ ਆ ਸ਼ੌਂਕ। ਅੱਜ ਦਾ ਬਲੌਗ ਥੋੜਾ ਜਿਹਾ ਲੰਬਾ ਹੋ ਜਾਊਗਾ ਵੀਰੇ, ਪਰ ਬਾਕੀ ਬਲੌਗ ਬਹੁਤ ਵਧੀਆ ਆਊਗਾ ਤੇ ਸਾਰੇ ਭਰਾ ਜਾ ਕੇ ਚੈੱਕ ਕਰਿਓ ਤੇ ਬਹੁਤ ਸੋਹਣਾ ਬਲੌਗ ਬਣਨ ਵਾਲਾ ਗਾ। ਤੇ ਬਾਕੀ ਚੱਲਦੇ ਆਂਗੇ, ਆਜੋ ਹੁਣ ਅੱਗੇ ਆਪਾਂ। ਕੀ ਬਾਈ ਆਪਾਂ ਆ ਗਏ ਸੀ ਅਰਮਾਨ ਦੇ ਯਾਰ ਦੋਸਤ ਦੇ ਘਰ ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਉਹਦੇ ਪੱਠੇ ਪੱਠੀਆਂ। ਕਬੂਤਰ ਵੱਡੇ ਦਿਖਾ ਨਹੀਂ ਸਕਦੇ ਬਾਈ, ਤੇ ਬਾਈ ਵੱਡੇ ਕਬੂਤਰ ਦਿਖਾਉਣ ਤੋਂ ਨਾ ਕਰਦੇ ਨੇ, ਤੇ ਆਪਾਂ ਉਹਨਾਂ ਦੇ ਪੱਠੇ ਪੱਠੀਆਂ ਜਿਹੜੇ ਬਾਈ ਨੇ ਰੋਕੇ ਹੋਏ ਨੇ ਸਿਰਫ ਨਸਲਾਂ ਵਾਸਤੇ ਕਬੂਤਰ, ਉਹ ਦਿਖਾਉਣੇ ਆਗੇ ਤੁਹਾਨੂੰ ਸਾਰੇ। ਤੇ ਉਹ ਤੋਂ ਪਹਿਲਾਂ ਆਪਾਂ ਤੁਹਾਨੂੰ ਬਾਈ ਨੂੰ ਮਿਲਵਾਉਣੇ ਆ। ਬਾਈ ਇੱਧਰ ਬੈਠਾ ਤੇ ਬਾਈ ਨਾਲ ਕਰਦੇ ਆ ਗੱਲਬਾਤ। ਹੋਰ ਬਾਈ ਕੀ ਹਾਲ ਚਾਲ ਨੇ?
ਠੀਕ ਆ ਬਈ, ਵਧੀਆ।
ਤੇ ਬਾਕੀ ਇੱਧਰ ਅਰਮਾਨ ਆ ਤੇ ਅਰਮਾਨ ਆਪਾਂ ਨੂੰ ਦਿਖਾਉਂਦਾ ਗਾ ਪੱਠੇ ਪੱਠੀਆਂ। ਇੱਧਰ ਬਾਈ ਜਿਹੜੀਆਂ ਆਹ ਖੁੱਡੇ 'ਚ ਅਰਮਾਨ ਖੋਲੀ ਜਾਂਦੇ, ਇੱਧਰ ਹੈਗੀਆਂ ਨੇ ਪੱਠੀਆਂ ਸਾਰੀਆਂ A to Z। ਤੇ ਬਾਕੀ ਜਿਹੜਾ ਨਾਲ ਵਾਲਾ ਖੁੱਡਾ ਗਾ ਉਹ 'ਚ ਹੈਗੇ ਨੇ ਪੱਠੇ। ਆਪਾਂ ਤੁਹਾਨੂੰ ਪਹਿਲਾਂ ਪੱਠੀਆਂ ਦਾ ਸ਼ੌਂਕ ਕਰਵਾਉਂਦੇ ਇੱਕ ਵਾਰ, ਤੇ ਦੇਖਿਓ ਤੁਸੀਂ ਬਹੁਤ ਜ਼ਿਆਦਾ ਚੰਗੀ ਨਸਲ ਦੀਆਂ ਪੱਠੀਆਂ ਰੱਖੀਆਂ ਹੋਈਆਂ ਨੇ ਬਾਈ ਨੇ, ਮਤਲਬ ਬਾਈ ਯਾਰ ਅਸਲ ਹੀ ਰੱਖਿਆ ਹੋਇਆ ਹੈਗਾ ਕਹਿ ਸਕਦੇ ਹਾਂ ਆਪਾਂ। ਤੇ ਅਰਮਾਨ ਇੱਕ ਪੱਠੀ ਫੜ ਕੇ ਲੈ ਕੇ ਆਇਆ ਤੇ ਕਰੋ ਚੈੱਕ ਬਾਈ ਤੁਸੀਂ ਕਬੂਤਰੀ ਦਾ, ਸ਼ਾਹ ਅੱਖੀ ਕਬੂਤਰੀ ਹੈਗੀ ਤੇ ਬਾਈ ਬਹੁਤ ਹੀ ਜ਼ਿਆਦਾ ਚੰਗੀ ਹੈ।
ਚੱਕੀ ਚੱਕੀ ਤੀ ਇਹ ਇਹ ਨਹੀਂ, ਇਹ ਉਹਦੀ ਭੈਣ- ਹਾਂ, ਇਹੀ ਜਿੱਤੀ।
ਤੇ ਇਹ ਬਾਈ ਦੀ ਬਾਜੀ ਜਿੱਤੀ ਹੋਈ ਆ ਕਬੂਤਰੀ, ਚੱਕ ਚੱਕ ਹੀਰੇ ਸਿੰਘ ਵਾਲੇ ਬਾਈ, ਚੱਕ ਹੀਰਾ ਸਿੰਘ ਪਿੰਡ ਆਗਾ, ਦੇਸੂ ਦੇ ਨਾਲ ਪਿੰਡ ਆ, ਤੇ ਉੱਥੇ ਬਾਜੀ ਜਿੱਤੀ ਸੀ ਕਬੂਤਰੀ ਇਹ ਬਾਈ।
ਚੱਕ ਹੀਰਾ ਸਿੰਘ ਵਾਲੇ, ਇਹਦਾ ਮੰਡੀ ਦੇਸੂ ਦੇ ਨਾਲ।
ਬਾਈ ਕਿਹੜੇ ਸੰਨ ਚ ਜਿੱਤੀ ਸੀ?
ਇਹ ਲੋ ਆ
ਬਾਈ ਦੀ ਆਹ ਕਬੂਤਰੀ ਬਾਈ ਬਹੁਤ ਜ਼ਿਆਦਾ ਉੱਡੀ ਹੋਈ ਆ। ਤੇ ਬਾਈ ਕਹਿੰਦਾ ਉਹਦੇ ਜਿੱਦੇ ਇਹ ਕਬੂਤਰੀ ਜਿੱਤੀ ਸੀ ਨਾ, ਚਾਰ ਵਜੇ ਲਗਭਗ ਸਾਰੀਆਂ ਬਾਜੀਆਂ ਖਤਮ ਹੋ ਗਈਆਂ ਸੀ। ਜਿੱਥੇ ਬਾਈ ਨੇ ਬਾਜੀ ਛੱਡੀ ਸੀ ਉੱਥੇ ਵੀ ਚਾਰ ਵਜੇ ਬਾਜੀ ਖਤਮ ਹੋ ਗਈ ਸੀ।
ਇਕੱਠੀਆਂ ਫੜ ਕੇ ਦਿਖਾਈ ਵਾਲੀਆਂ ਭੈਣਾਂ।
ਤੇ ਬਾਈ ਨੇ ਸਾਢੇ ਚਾਰ ਵਜੇ ਢਾਂਗੀ ਤੇ ਬਿਠਾਈ ਸੀ, ਪੱਤਾ ਪੱਤਾ ਝਾੜਤਾ ਸੀ ਕਬੂਤਰੀ ਨੇ, ਸੰਤਾਲੀ ਦਾ ਟੈਂਪਰੇਚਰ ਸੀ ਵੀਰੇ। ਤੇ ਬਾਕੀ ਪੈਰ ਪੂਰ ਦੇਖੋ, ਪੈਰਾਂ ਤੇ ਵੀ ਡੱਕੇ ਨੇ। ਤੇ ਬਾਕੀ ਸ਼ਾਹ ਅੱਖੀ ਕਬੂਤਰੀ ਤੇ ਬਹੁਤ ਚੰਗੀ ਆ ਵੀਰੇ ਕਬੂਤਰੀ। ਤੇ ਬਾਕੀ ਤੁਹਾਨੂੰ ਹੋਰ ਕਬੂਤਰਾਂ ਦਾ ਬਾਈਆਂ ਦੇ ਕਰਾਉਂਦੇ ਆ ਸ਼ੌਂਕ। ਹੁਣ ਕਰਵਾਉਂਦੇ ਆ ਤੁਹਾਨੂੰ ਸ਼ੌਂਕ ਬਾਈ। ਆ ਛੇ ਭੈਣਾਂ ਨੇਗੀਆਂ ਇੱਕੋ ਜੀਆਂ, ਤੇ ਬਾਈ ਨੇ ਛੇ ਦੀਆਂ ਛੇ ਰੋਕ ਰੱਖੀਆਂ ਸਿਰਫ ਨਸਲ ਵਾਸਤੇ।
ਦੇਖੀ ਜੋੜੀ।
ਤੇ ਤੁਸੀਂ ਆਪ ਸੋਚ ਸਕਦੇ ਹੋ ਜਿਹੜੇ ਬੰਦੇ ਨੇ ਛੇ ਕਬੂਤਰੀਆਂ ਰੋਕੀਆਂ ਤੇ ਬਾਈ ਕਿਸੇ ਗੱਲ ਤੇ ਰੋਕੀਆਂ ਹੋਣੀਆਂ। ਤੇ ਬਾਕੀ ਤੁਹਾਨੂੰ ਨੇੜੇ ਜਾ ਕੇ ਸ਼ੌਂਕ ਕਰਵਾਉਂਦੇ। ਤੇ ਸਾਰੀਆਂ ਅੱਖਾਂ ਕੱਢਦੇ ਨੇ ਇਹ, ਕਾਲੀਆਂ ਦੇ ਵੀ ਕੱਢਦੇ ਨੇ, ਪੀਲੀਆਂ ਦੇ ਵੀ ਕੱਢਦੇ ਨੇ, ਚਿੱਟੀਆਂ ਦੇ ਵੀ ਕੱਢਦੇ ਨੇ ਬਾਈ।
ਆ ਪੀਲੀਆਂ ਦੀਆਂ, ਆ ਪੀਲੀਆਂ ਦੀਆਂ, ਉਹ ਚਿੱਟੀਆਂ ਦੀਆਂ ਛਾਹ ਅੱਖੀਆਂ,
ਤੇ ਆਹ ਜਿਹੜੀ ਅਰਮਾਨ ਕੋਲੇ ਨੇ ਇਹ ਦੋਨੇ ਹੈਗੀਆਂ ਨੇ ਸ਼ਾਹ ਅੱਖੀਆਂ। ਜਿਹੜੀਆਂ ਬਾਈ ਦੇ ਹੱਥ 'ਚ ਹੈਗੀਆਂ ਨੇ ਇਹ ਹੈਗੀਆਂ ਨੇ ਬਾਈ ਕੱਚੀਆਂ ਪੀਲੀਆਂ ਅੱਖਾਂ ਦੀਆਂ ਕਬੂਤਰੀਆਂ। ਤੇ ਜਿਹੜੀਆਂ ਆਪਣੇ ਆਕਾਸ਼ ਕੋਲੇ ਨੇ ਉਧਰ ਉਹ ਹੈਗੀਆਂ ਨੇ ਚਿੱਟੀਆਂ ਅੱਖਾਂ ਦੀਆਂ।
ਉਹ ਚਿੱਟੀਆਂ।
ਤੇ ਬਾਕੀ ਤੁਹਾਨੂੰ ਆਪਾਂ ਨੇੜੋਂ ਸ਼ੌਂਕ ਕਰਵਾ ਦਿੰਦੇ ਆ। ਆ ਜਿਹੜੀਆਂ ਆਕਾਸ਼ ਦੇ ਹੱਥ 'ਚ ਨੇ ਬਾਈ, ਕਰੋ ਚੈੱਕ ਕਬੂਤਰੀਆਂ ਦਾ ਕਰੋ ਸ਼ੌਂਕ। ਤੇ ਇੱਧਰ ਅਰਮਾਨ ਦੇ ਹੱਥ 'ਚ ਹੈਗੀਆਂ ਨੇ ਸ਼ਾਹ ਅੱਖੀਆਂ, ਤੇ ਇੱਧਰ ਬਾਈ ਕੋਲੇ ਹੈਗੀਆਂ ਨੇ ਕੱਚੀਆਂ ਪੀਲੀਆਂ। ਤੇ ਪੱਲੇ ਪੁੱਲੇ ਦੇਖੋ ਬਾਈ ਬਹੁਤ ਸੋਹਣੀਆਂ ਨੇ, ਪੱਲੇ ਫੰਗ 'ਚ ਫੰਗ ਫਸਦਾ ਕਬੂਤਰੀਆਂ ਦਾ। ਤੇ ਪੈਰਾਂ ਪੂਰਾਂ ਤੋਂ ਸਾਰੇ ਕਿਤੋਂ ਬਈ ਯਾਰ ਵਜੂਦ ਤੋਂ ਫੁੱਲ ਚੰਗੀਆਂ ਕਬੂਤਰੀਆਂ ਨੇ। ਤੇ ਛੇ ਦੀਆਂ ਛੇ ਭੈਣਾਂ ਰੋਕੀਆਂ ਹੋਈਆਂ ਨੇ ਬਾਈ ਨੇ ਘਰੇ। ਤੇ ਬਾਈ ਦੇ ਕੋਲੇ ਜ਼ਿਆਦੇ ਜੋੜੇ ਵੀ ਨਹੀਂ ਹੈਗੇ, ਤਿੰਨ ਚਾਰ ਜੋੜੀ ਨੇ ਜਿਨ੍ਹਾਂ ਦੀ ਸਾਰੀ ਨਸਲ ਆ। ਤੇ ਬਾਈ ਨੇ ਪਿਛਲੇ ਸਾਲ ਇੱਕ ਦੋ ਬਾਜ਼ੀਆਂ ਛੱਡੀਆਂ ਸੀ, ਬਾਈ ਕਹਿੰਦਾ ਬਾਕੀ ਆਪਾਂ ਬਾਜ਼ੀਆਂ ਛੱਡੀਆਂ ਨਹੀਂ, ਸਿਰਫ ਆਪਾਂ ਯਾਰ ਕਹਿੰਦਾ ਨਸਲ ਅੱਗੇ ਵਾਧਾ ਕਰਨਾ ਸੀ।
ਵਿੱਚ ਦੀ ਕਬੂਤਰ ਛੱਡਤੇ ਸੀਗੇ ਸਾਰੇ, ਸਾਰੇ ਕਬੂਤਰ ਛੱਡਤੇ ਸੀਗੇ,
ਇੱਕ ਵਾਰ ਯਾਰ ਕਿਸੇ ਪ੍ਰੋਬਲਮ ਕਰਕੇ ਕਬੂਤਰ ਵਿੱਚ ਦੀ ਛੱਡਤੇ ਸੀਗੇ।
ਸਾਰੇ ਹੀ ਵੇਚਤੇ ਸੀਗੇ।
ਤੇ ਬਾਕੀ ਹੁਣ ਸਾਰੀ ਦੀਵਾਰ ਤੋਂ ਨਸਲ ਬਣਾਈ ਜਾਂਦਾ ਬਾਈ ਨੇ। ਜਿਹੜੇ ਕਬੂਤਰ ਮਤਲਬ ਦਿੱਤੇ ਸੀ ਨਾ, ਉਹ ਦੀਵਾਰ ਤੋਂ ਮੁੱਲ ਲੈ ਕੇ ਆਇਆ ਬਾਈ ਬਾਈ ਜਾ ਕੇ ਕਿਸੇ ਤੋਂ।
ਇਧਰ ਪੱਠਾ ਫੜੀ ਕਾਲਾ ਤੇ
ਤੇ ਬਾਕੀ ਇੱਧਰ ਅਰਮਾਨ ਲੈ ਕੇ ਆਇਆ ਹੈਗਾ ਹੋਰ ਕਬੂਤਰੀਆਂ ਚੱਕ ਕੇ।
ਆਹ ਨੀਲੇ ਦੀਆਂ ਪੱਠੀਆਂ
ਤੇ ਇੱਧਰ ਬਾਈ ਜਿਹੜਾ ਬਾਈ ਦੇ ਕੋਲ ਇੱਕ ਨੀਲਾ ਕਬੂਤਰ ਹੈਗਾ, ਆਪਾਂ ਸ਼ੌਂਕ ਤਾਂ ਤੁਹਾਨੂੰ ਕਰਵਾ ਨਹੀਂ ਸਕਦੇ। ਬਾਕੀ ਉਹਦੀਆਂ ਨੇ ਤਿੰਨੇ ਪੱਠੀਆਂ, ਤਿੰਨ ਪੱਠੀਆਂ ਬਾਈ ਨੇ ਆਹ ਰੋਕੀਆਂ ਹੋਈਆਂ ਨੇਗੀਆਂ। ਤੇ ਬਾਕੀ ਦੇਖੋ ਤਿੰਨੇ ਕਾਲੀਆਂ ਚੀਨੀਆਂ ਨੇਗੀਆਂ, ਤੇ ਤੁਹਾਨੂੰ ਕਰਵਾਉਣੇ ਆ ਚੈੱਕ।
ਮਾਂ ਇਹਨਾਂ ਹੀ ਲਾਲ ਚੀਨੀ ਆ। ਨਾ ਮਾਂ ਤੇ ਇੱਕ ਲਾਲ
ਜਿਹੜੀ ਬਾਈ ਦੇ ਹੱਥ 'ਚ ਨੇ ਬਾਈ, ਆਹ ਦੋਨੇ ਕਾਲੀਆਂ ਚੀਨੀਆਂ ਨੇ। ਜਿਹੜਾ ਇਹਨਾਂ ਦਾ ਪਿਓ ਆ ਬਾਈ, ਉਹ ਜਮਾ ਨੀਲਾ ਕਬੂਤਰ ਆ, ਮਤਲਬ ਜਿਹਨੂੰ ਆਪਾਂ ਗੋਲੇ ਕਹਿੰਦੇ ਹੈਗੇ, ਉਹ ਕਬੂਤਰ ਆਗਾ।
ਕਬੂਤਰੀ ਆ
ਤੇ ਜਿਹੜੀ ਇੱਧਰ ਕਬੂਤਰੀ ਅਰਮਾਨ ਦੇ ਹੱਥ 'ਚ ਇਹ ਹੈਗੀ ਆ ਲਾਲ ਚੀਨੀ, ਜਿਹੜੀ ਉਹਦੇ ਗੋਲੇ ਦੇ ਨਾਲ ਕਬੂਤਰੀ ਪਾਈ ਹੈ, ਮਤਲਬ ਇਹਨਾਂ ਕਬੂਤਰੀਆਂ ਦੀ ਮਾਂ ਉਹ ਲਾਲ ਚੀਨੀ ਆ ਜਿਹੜੀ ਅਰਮਾਨ ਦੇ ਹੱਥ 'ਚ ਆ।
ਉਹ ਇਹਦੀ ਕਾਪੀ ਆ ਜਮਾ
ਆਹ ਕਬੂਤਰੀ ਦੀ ਕਾਪੀ ਆ ਬਾਈ, ਤੁਸੀਂ ਆਹ ਕਬੂਤਰੀ ਨੂੰ ਦੇਖ ਕੇ ਜੱਜ ਕਰ ਸਕਦੇ ਹੋ, ਜਮਾ ਸੇਮ ਡਿੱਟੋ ਕਾਪੀ ਆਹ ਕਬੂਤਰੀ ਹੈ ਬਾਈ।
ਡੱਕੇ ਵੀ ਇਹਨਾਂ ਦੇ ਬਈ ਉਹਨਾਂ ਦੇ
ਤੇ ਬਾਕੀ ਆਹ ਕਬੂਤਰਾਂ ਦੇ ਵੀ ਬਈ ਡੱਕੇ ਨੇਗੇ ਪੈਰਾਂ ਦੇ ਉੱਤੇ, ਦੇਖੋ ਕਰੋ ਚੈੱਕ, ਤੇ ਡੱਕੇ ਨੇ ਕਬੂਤਰਾਂ ਦੇ।
ਡੱਕੇ ਕੱਢਦੇ ਹੀ ਕੱਢਦੇ ਆ ਇਹ।
ਤੇ ਇੱਧਰ ਬਾਈ ਦੇ ਕੋਲੇ ਕਾਲੀਆਂ ਚੀਨੀਆਂ ਨੇਗੀਆਂ ਪੱਠੀਆਂ। ਇੱਧਰ ਜਿਹੜਾ ਆਕਾਸ਼ ਨੇ ਹੱਥ 'ਚ ਕਬੂਤਰ ਫੜ ਰੱਖਿਆ, ਆ ਵੀ ਇਹਨਾਂ ਦਾ ਭਾਈ ਹੈਗਾ। ਤੇ ਬਾਈ ਕਹਿੰਦਾ ਬਾਈ ਕੋਈ ਟਾਵਾਂ ਟੱਲਾ ਕਬੂਤਰ ਛੱਡ ਕੱਢਦੇ ਨੇ ਇਹ।
ਇਹ ਡਾ ਕੇ ਰੋਕੇ ਹੋਇਆ, ਡਾ ਕੇ ਰੋਕੇ ਹੋਏ ਇਹਨਾਂ ਦਾ।
ਇੱਧਰ ਪੈਰ ਚੈੱਕ ਕਰੋ, ਜਿਹੜਾ ਆਕਾਸ਼ ਦੇ ਹੱਥ 'ਚ ਕਬੂਤਰ ਆ ਬਾਈ, ਜਮਾਂ ਨੀਲੇ ਪੈਰ ਨੇਗੇ ਕਬੂਤਰ ਦੇ, ਜਮਾਂ ਨੀਲੇ।
ਆਹ
ਆਪਾਂ ਮਤਲਬ ਯਾਰ ਇੰਨੇ ਬੰਦਿਆਂ ਕੋਲੇ ਜਾਂਦੇ ਆਉਂਦੇ ਆਂਗੇ ਤੇ ਆਪਾਂ ਬਹੁਤ ਘੱਟ ਦੇਖੇ ਨੇ ਆਹ ਕਬੂਤਰ ਲੋਕਾਂ ਕੋਲੇ। ਤੇ ਬਾਈ ਨੇ ਸੰਭਾਲ ਸੰਭਾਲ ਕੇ ਰੱਖੀਆਂ ਹੋਈਆਂ ਨੇ ਨਸਲਾਂ, ਤੇ ਬਹੁਤ ਪੁਰਾਣੀਆਂ ਨਸਲਾਂ ਨੇ।
ਡੱਕੇ ਆ
ਤੇ ਬਾਕੀ ਕਰ ਸਕਦੇ ਹੋ ਤੁਸੀਂ ਚੈੱਕ। ਤੇ ਬਾਕੀ ਹੁਣ ਅਰਮਾਨ ਲੈਣ ਗਿਆ ਹੈਗਾ ਹੋਰ ਇੱਕ ਜੋੜੇ ਦੇ ਜਿਹੜੇ ਬਾਈ ਨੇ ਰੋਕੇ ਹੋਏ ਨੇ, ਬਾਈ ਦੇ ਕੋਲੇ ਤਿੰਨ ਜੋੜੇ ਨੇ।
ਉਹ ਰਾਜਨ ਵਾਲੇ ਕਬੂਤਰ ਦੇ ਆ, ਤੇਲੂ ਵਾਲੇ ਦੇ
ਆਹ ਆਕਾਸ਼ ਦਿਖਾਈ ਜਾਂਦਾ ਆਪਾਂ ਨੂੰ ਵੀਡੀਓ ਦੇ ਵਿੱਚ ਕਬੂਤਰ ਨਾ, ਇਹਦਾ ਕਬੂਤਰੀ ਆ ਬਾਈ।
ਕਬੂਤਰੀ ਆ ਇਹ।
ਆਕਾਸ਼ ਦੇ ਹੱਥ 'ਚ ਤੁਸੀਂ ਕਬੂਤਰੀ ਦੇਖੀ ਜਾਂਦੇ ਹੋ, ਇਹਦਾ ਪਿਓ ਜਮਾ ਡਿੱਟੋ ਕਾਪੀ ਐਵੇਂ ਦਾ ਹੈਗਾ, ਰਾਜਨ ਵਾਲਾ ਕਬੂਤਰ ਆ। ਤੇ ਕਬੂਤਰ ਦਾ ਆਪਾਂ ਤੁਹਾਨੂੰ ਸ਼ੌਂਕ ਕਰਵਾ ਨਹੀਂ ਸਕਦੇ, ਬਾਕੀ ਤੁਸੀਂ ਕਬੂਤਰੀ ਦੇਖ ਲਓ, ਪਿਓ ਡਿੱਟੋ ਕਾਪੀ ਹੈਗਾ ਤੇ ਇੱਕੋ ਜਿਹੀ ਕਬੂਤਰੀ ਕੱਢੀ ਹੋਈ ਹੈ ਉਹਨੇ ਆਪਦੇ ਵਰਗੀ।
ਆਹ ਕਬੂਤਰੀਆਂ ਆਹ ਪੱਠਾ ਇੱਕੋ ਹੀ ਕੱਢਿਆ ਇਹਨਾਂ ਨੇ।
ਤੇ ਇੱਧਰ ਜਿਹੜਾ ਬਾਈ ਦੇ ਹੱਥ 'ਚ ਪੱਠਾ ਹੈਗਾ, ਆਹ ਕਰੋ ਚੈੱਕ, ਇਹ ਹੈਗਾ ਬਾਈ ਕਾਲਾ ਚੀਨਾ। ਤੇ ਬਾਕੀ ਬਹੁਤ ਸੋਹਣੇ ਕਬੂਤਰ ਨੇ ਬਾਈ ਦੇ ਕੋਲੇ। ਬਾਕੀ ਆਪਾਂ ਤੁਹਾਨੂੰ ਸ਼ੌਂਕ ਕਰਵਾਤਾ ਸਾਰੇ ਕਬੂਤਰਾਂ ਦਾ ਬਾਈ ਦੇ ਅੰਦਰ। ਤੇ ਬਾਈ ਦੇ ਕੋਲੇ ਤਿੰਨ ਹੀ ਨਸਲਾਂ ਨੇਗੀਆਂ, ਤੇ ਬਾਕੀ ਜ਼ਿਆਦੇ ਕਬੂਤਰ ਭਰਾ ਨੇ ਰੱਖੇ ਨਹੀਂ ਹੋਏ ਆਪਣੇ ਨੇ। ਬਾਈ ਇੱਕ ਕਬੂਤਰੀ ਅਰਮਾਨ ਦੇ ਹੱਥ 'ਚ ਆ, ਇਹ ਜਮਾ ਸ਼ਾਹ ਕਾਲੀ ਕਬੂਤਰੀ ਹੈਗੀ ਤੇ ਬਾਈ ਨੇ ਇਹ ਸਿਰਫ ਸ਼ੌਂਕ ਦੇ ਵਾਸਤੇ ਰੱਖੀ ਹੋਈ ਆ। ਬਾਕੀ ਨਸਲ ਦੀ ਵੀ ਬਹੁਤ ਚੰਗੀ ਹੈਗੀ, ਸਾਰੇ ਪਾਸਿਓਂ ਅੱਖਾਂ ਉੱਖਾਂ ਤੋਂ ਪੈਰਾਂ ਤੋਂ ਫੁੱਲ ਚੰਗੀ ਕਬੂਤਰੀ ਆ। ਬਾਈ ਨੇ ਸਿਰਫ ਰੱਖੀ ਹੋਈ ਆ ਨਜ਼ਰ ਵਾਸਤੇ, ਜਿਵੇਂ ਲੋਕ ਕਹਿ ਦਿੰਦੇ ਨੇ ਵੀ ਇੱਕ ਕਾਲਾ ਕਬੂਤਰ ਚਿੱਟੇ ਕਬੂਤਰਾਂ ਦੇ ਵਿੱਚ ਹੋਣਾ ਚਾਹੀਦਾ, ਤੇ ਬਾਕੀ ਉਵੇਂ ਰੱਖੀ ਹੋਈ ਆ ਬਾਈ ਨੇ। ਤੇ ਬਾਕੀ ਆਪਾਂ ਤੁਹਾਨੂੰ ਨੇੜੇ ਜਾ ਕੇ ਸ਼ੌਂਕ ਕਰਵਾ ਦਿੰਦੇ ਹਾਂ। ਦੇਖੋ ਤੁਸੀਂ ਕਬੂਤਰੀ ਤੇ ਕਰੋ ਚੈੱਕ, ਬਹੁਤ ਸੋਹਣੀ ਕਬੂਤਰੀ ਆ ਬਾਈ ਕਾਲੀ। ਤੇ ਬਾਕੀ ਇਹਦੇ ਪੈਰ ਚੈੱਕ ਕਰ ਲਓ ਤੇ ਦੇਖੋ ਬਈ ਪੈਰ। ਬਾਕੀ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਜਿਹੜੇ ਖਿਲਾੜੀ ਨੇਗੇ, ਤੇ ਦੇਖ ਕੇ ਕਬੂਤਰ ਦਾ ਪਤਾ ਲੱਗ ਜਾਂਦਾ ਮਾੜੇ ਚੰਗੇ ਦਾ ਤਾਂ। ਬਾਕੀ ਇਹਨੂੰ ਛੱਡਦੇ ਆ ਹੁਣ ਖੁੱਡੇ ਦੇ ਵਿੱਚ। ਬਾਕੀ ਬਾਈ ਇੱਧਰ ਲੈ ਕੇ ਆਏ ਆਂਗੇ ਸ਼ਾਹ ਅੱਖੇ ਕਬੂਤਰ, ਜਿਹੜੇ ਆਪਾਂ ਤੁਹਾਨੂੰ ਪਹਿਲਾਂ ਕਬੂਤਰੀਆਂ ਦਿਖਾਈਆਂ ਸੀਗੀਆਂ ਛੇ, ਮਤਲਬ ਦੋ ਚਿੱਟੀਆਂ ਅੱਖਾਂ ਦੀਆਂ, ਦੋ ਪੀਲੀਆਂ ਅੱਖਾਂ ਦੀਆਂ ਤੇ ਦੋ ਕਾਲੀਆਂ ਅੱਖਾਂ ਦੀਆਂ।
ਉਹਨਾਂ ਦੇ ਭਾਈ ਆ ਇਹ
ਉਹਨਾਂ ਦੇ ਭਰਾ ਨੇ ਬਾਈ ਚਾਰ ਹੈਗੇ ਨੇ ਸ਼ਾਹ ਅੱਖੇ ਤੇ ਇੱਕ ਹੈਗਾ ਖੱਟੀਆਂ ਅੱਖਾਂ ਦਾ ਜਿਹੜਾ ਆਕਾਸ਼ ਦੇ ਹੱਥ 'ਚ ਆ, ਉਹ ਖੱਟੀਆਂ ਅੱਖਾਂ ਦਾ।
ਚਿੱਟੀਆਂ ਦੇ ਦੇ ਬੱਚਿਆਂ ਦੇ ਲਾਏ ਪਏ ਆ।
ਤੇ ਇੱਕ ਬਾਈ ਨੇ ਚਿੱਟੀਆਂ ਅੱਖਾਂ ਦਾ ਕਬੂਤਰ ਉਧਰ ਬਾਈ ਨਸਲ 'ਚ ਪਾਇਆ ਹੋਇਆ ਹੈਗਾ, ਉਹ ਬੱਚੇ ਕੱਢੀ ਬੈਠਾ ਵੱਡੇ ਖੁੱਡੇ 'ਚ ਆ ਬਾਈ ਦੇ।
ਉਹ ਵੀ ਭਾਈ ਆ ਇਹਨਾਂ
ਤੇ ਬਾਕੀ ਉਹ ਵੀ ਇਹਨਾਂ ਦਾ ਭਰਾ ਬਾਈ, ਛੇ ਭਰਾ ਤੇ ਛੇ ਭੈਣਾਂ ਬਾਈ ਨੇ ਰੋਕੀਆਂ ਹੋਈਆਂ ਨੇ ਤੇ ਕਿਸੇ ਗੱਲੋਂ ਹੀ ਰੋਕੀਆਂ ਹੋਈਆਂ ਨੇ। ਬਾਕੀ ਆਪਾਂ ਤੁਹਾਨੂੰ ਨੇੜੇ ਕਰਕੇ ਕੈਮਰਾ ਕਰਵਾਉਂਦੇ ਆਂਗੇ ਸ਼ੌਂਕ ਕਬੂਤਰਾਂ ਦਾ ਜਿਹੜੇ ਅਰਮਾਨ ਦੇ ਹੱਥ 'ਚ ਨੇ। ਇੱਧਰ ਕਰੋ ਬਈ ਚੈੱਕ, ਦੋਨੇ ਸ਼ਾਹ ਕੇ ਕਬੂਤਰ ਨੇਗੇ ਤੇ ਬਾਕੀ ਇਹਨਾਂ ਦੇ ਪੈਰਾਂ ਤੇ ਬਈ ਡੱਕੇ ਹੈਗੇ ਨੇ, ਸਾਰੇ ਭੈਣ ਭਾਈਆਂ ਦੇ A to Z ਪੈਰਾਂ ਤੇ ਡੱਕੇ ਨੇ।
ਸਾਰੀ ਕੱਢਦੇ ਆ, ਡੱਕਿਆ ਆ ਜਾਂਦੇ, ਟੁੱਟ ਜਾਂਦੇ ਆ।
ਬਾਕੀ ਸ਼ਾਹ ਅੱਖੇ ਨੇ ਤੇ ਇੱਧਰ ਦੋ ਬਾਈ ਦੇ ਹੱਥ 'ਚ ਨੇ, ਇਹ ਵੀ ਦੋਨੇ ਸ਼ਾਹ ਅੱਖੇ ਕਬੂਤਰ ਨੇ। ਬਾਕੀ ਪੱਲਾ ਪੁੱਲਾ ਦੇਖੋ ਬਾਈ ਦਿਖਾਈ ਜਾਂਦਾ ਤੇ ਪੱਲਾ ਵੀ ਬਹੁਤ ਸੋਹਣਾ ਹੈਗਾ ਕਬੂਤਰਾਂ ਦਾ। ਤੇ ਬਾਕੀ ਦੇਖੋ ਬਈ ਸ਼ਾਹ ਅੱਖੇ ਕਬੂਤਰ, ਜਿਹੜੇ ਲੋਕ ਕਹਿੰਦੇ ਨੇਗੇ ਵੀ ਹਾਂ ਸ਼ਾਹ ਅੱਖੇ, ਇਹ ਨੇ ਬਈ ਅਸਲ ਚੀਜ਼ਾਂ, ਸ਼ਾਹ ਅੱਖੇ ਕਬੂਤਰ, ਪੁਰਾਣੇ ਕਬੂਤਰ, ਪੁਰਾਣੇ ਟਾਈਮ ਦੇ ਕਬੂਤਰ। ਤੇ ਬਾਕੀ ਜਿਹੜਾ ਆਕਾਸ਼ ਦੇ ਹੱਥ 'ਚ ਆਪਣੇ ਦੇ ਇਹ ਹੈਗਾ ਬਾਈ ਖੱਟੀਆਂ ਅੱਖਾਂ ਦਾ ਕਬੂਤਰ।
ਇਹਨਾਂ ਦਾ ਭਾਈ ਆ
ਜਿਹੜੇ ਮੋਰ ਦੇ ਕਬੂਤਰ ਨੇ ਨਾ ਖੱਟੀਆਂ ਅੱਖਾਂ ਦੇ, ਅਸਲ ਕਬੂਤਰ ਇਹ ਨੇ ਬਾਈ। ਹਰ ਕੋਈ ਬੰਦਾ ਤਾਂ ਦਿਖਾਉਂਦਾ ਨਹੀਂਗਾ, ਪਰ ਆਪਾਂ ਤੁਹਾਨੂੰ ਦਿਖਾਤਾ ਵੀਡੀਓ ਦੇ ਵਿੱਚ।
ਚਿੱਟੀਆਂ ਦਾ ਇਹਦਾ ਭਾਈ ਆ ਖੜੀ, ਮੈਂ ਲੈ ਕੇ ਚਿੱਟੀਆਂ ਵਾਲਾ ਲਿਆਉਣਾ ਮੈਂ ਭਾਈ।
ਤੇ ਬਾਕੀ ਦੇਖੋ ਤੁਸੀਂ ਕਬੂਤਰ ਦਾ ਕਰੋ ਸ਼ੌਂਕ, ਆਪਾਂ ਤੁਹਾਨੂੰ ਨੇੜੇ ਕਰਕੇ ਕੈਮਰਾ ਦਿਖਾਤਾ ਤੇ ਕਬੂਤਰ ਦੀ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਕਬੂਤਰ ਆ ਬਾਈ। ਤੇ ਬਾਈ ਲੈਣ ਗਿਆ ਉਧਰ ਚਿੱਟੀਆਂ ਅੱਖਾਂ ਦਾ ਕਬੂਤਰ, ਉਹਦਾ ਵੀ ਤੁਹਾਨੂੰ ਕਰਵਾਉਂਦੇ ਆਂਗੇ ਸ਼ੌਂਕ। ਕਿ ਬਾਈ ਜਿਹੜਾ ਕਬੂਤਰ ਬਾਈ ਲੈ ਕੇ ਆਇਆ ਨਾ ਚਿੱਟੀਆਂ ਅੱਖਾਂ ਦਾ, ਇਹਦਾ ਕਰਵਾਉਂਦੇ ਆਂਗੇ ਤੁਹਾਨੂੰ ਸ਼ੌਂਕ। ਆਹ ਕਬੂਤਰ ਦੀ ਤੁਹਾਨੂੰ ਹਿਸਟਰੀ ਦੱਸਦੇ ਆਂ।
ਇਹਦਾ ਭਾਈ ਆ,
ਬਾਕੀ ਆਹ ਜਿਹੜਾ ਆਕਾਸ਼ ਦੇ ਹੱਥ 'ਚ ਕਬੂਤਰ ਹੈ ਇਹਦਾ ਸਕਾ ਭਾਈ ਹੈ ਇਹ। ਤੇ ਆਹ ਕਬੂਤਰ ਦੀ ਤੁਹਾਨੂੰ ਆਪਾਂ ਹਿਸਟਰੀ ਵੀ ਦੱਸਦੇ ਆਂ ਚਿੱਟੀਆਂ ਅੱਖਾਂ ਵਾਲੇ ਦੀ। ਨੇੜੇ ਕਰਤਾ ਕੈਮਰਾ ਆਪਾਂ ਤੇ ਜਮਾਂ ਜ਼ੂਮ ਕਰਤੀ ਕੈਮਰੇ ਤੇ। ਇਹ ਕਬੂਤਰ ਨੇ ਬਾਈ ਘਰੇ ਵੀ ਬਾਜ਼ੀਆਂ ਨਿਬੇੜੀਆਂ ਹੋਈਆਂ ਨੇ, ਮਤਲਬ ਜਿੱਦੇ ਇੱਕ ਟਾਈਮ ਦੀ ਗੱਲ ਆ ਦੋ ਹਜ਼ਾਰ ਉੱਨੀ ਦੀ।
ਬੱਚਿਆਂ ਤੇ ਲੱਗਿਆ ਹੋਇਆ ਬਾਜੀ ਨਰੂਆਣੇ ਬਾਜੀ।
ਆਹ ਕਬੂਤਰ ਦੀ ਹਿਸਟਰੀ ਤੁਹਾਨੂੰ ਭਰਾ ਦੱਸੂਗਾ, ਜਿਹੜਾ ਭਰਾ ਦੇ ਹੱਥ 'ਚ ਆ ਚਿੱਟੀਆਂ ਅੱਖਾਂ ਦਾ ਕਬੂਤਰ। ਇਹ ਜਿਹੜਾ ਆਕਾਸ਼ ਦੇ ਹੱਥ 'ਚ ਤੁਸੀਂ ਕਬੂਤਰ ਦੇਖਿਆ ਸੀ ਪੀਲੀਆਂ ਅੱਖਾਂ ਦਾ, ਉਹਦਾ ਸਕਾ ਭਾਈ ਆ। ਤੇ ਆਹ ਕਬੂਤਰ ਦੀ ਹਿਸਟਰੀ ਭਰਾ ਦੱਸਦਾ ਤੁਹਾਨੂੰ। ਦੱਸੋ ਬਾਈ, ਥੋੜਾ ਜ਼ੋਰ ਦੀ ਬੋਲਿਓ।
ਇਹ ਬਾਈ ਆਪਣਾ ਜਿਹੜਾ ਜੋੜਾ ਹੈਗਾ ਨਾ ਵੱਡਾ ਖੱਟੀਆਂ ਦਾ ਕਬੂਤਰ ਆ, ਸ਼ਾਹ ਅੱਖੀ ਕਬੂਤਰੀ ਆ।
ਹਾਂਜੀ ਹਾਂਜੀ,
ਇਹ ਲਾਦ ਉਹੀ ਕੱਢਦੇ ਆ, ਸ਼ਾਹ ਅੱਖੇ ਵੀ ਕੱਢਦੇ ਆ, ਪੀਲੀਆਂ ਦੇ ਵੀ, ਚਿੱਟੀਆਂ ਦੇ ਵੀ।
ਠੀਕ ਹੈ ਜੀ,
ਇਹ ਕਬੂਤਰ ਮੈਂ ਡਾਉਣ ਲੱਗ ਗਿਆ ਸੀ ਬਾਈ, ਤੇ ਜਦੋਂ ਪਾਣੀਆਂ ਤੇ ਕਰ ਲਿਆ ਬਾਜੀ ਸੀ ਨਰੂਆਣੇ, ਚਾਰ ਵਜੇ ਬਾਜੀ ਨਿਬੜ ਗਈ ਸੀ ਬਾਈ ਬਾਈ ਚ।
ਠੀਕ ਹੈ ਬਾਈ, ਹਾਂਜੀ, ਠੀਕ ਹੈ ਜੀ,
ਤੇ ਇਹ ਚਾਰ ਪੰਦਰਾਂ ਤੇ ਘਰੇ ਆਰਾਮਦਾਰੀ ਨਾਲ ਬਹਿ ਕੇ ਢਾਂਗੇ ਤੇ ਤੇ ਬਾਰਾਂ ਤੇਰਾਂ ਬਦਾਮ ਖਾ ਕੇ ਸੈੱਟ ਹੋ ਕੇ ਕਿੱਲੀ ਤੇ ਚੜ ਗਿਆ ਸੀ ਬਾਈ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਜੀ,
ਉਹਦੇ ਗੇੜੇ ਸੀ ਇਹਦੇ ਤੇ ਇੰਨਾ ਉੱਡਿਆ ਹੋਇਆ ਘਰੇ ਬਾਜ਼ੀਆਂ ਨਿਬੇੜੇ, ਛਾਤਰੀ ਦੇ ਥੱਲੇ ਦੀ ਲੰਘ ਜਾਂਦਾ ਸੀ, ਬਹਿੰਦਾ ਬਹਿੰਦਾ ਮਰਦਾ ਮਰਦਾ ਇਹ ਨਹੀਂ ਪਤਾ ਸੀ ਇਹਦਾ ਵੀ ਚੱਕਰ ਮਾਰ ਕੇ ਤਾਹਾਂ ਕਿੰਨਾ ਕੁ ਚਿਰ ਖੜਾ ਰਹੇ।
ਠੀਕ ਹੈ ਜੀ,
ਹਾਂ, ਤੇ ਉਹ ਟਾਈਮਾਂ 'ਚ ਕਬੂਤਰ ਬਾਰਾਂ ਸਾਢੇ ਬਾਰਾਂ ਇੱਕ ਵਜੇ ਦੇ ਨੂੰ ਪਾਸੇ ਸਾਰੇ ਪਿੰਡਾਂ 'ਚ ਬਹਿ ਜਾਂਦੇ ਸੀਗੇ, ਤੇ ਇੰਨਾ ਜ਼ਿਆਦਾ ਉੱਡਿਆ ਹੋਇਆ ਇਹ ਕਬੂਤਰ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਇਹ ਵੀ ਬੱਚਿਆਂ ਤੇ ਲਾ ਰੱਖਿਆ,
ਬਾਕੀ ਤੁਸੀਂ ਬਾਈ ਹਿਸਟਰੀ ਬਾਈ ਤੋਂ ਪੁੱਛ ਲਈ ਤੇ ਕਬੂਤਰ ਬਹੁਤ ਜ਼ਿਆਦਾ ਚੰਗਾ। ਬਾਈ ਕਹਿੰਦਾ ਇਹ ਕਬੂਤਰ ਨੇ ਬਾਈ ਘਰੇ ਬਾਜ਼ੀਆਂ ਨਿਬੇੜੀਆਂ ਹੋਈਆਂ ਨੇ। ਦੋ ਹਜ਼ਾਰ ਬਾਈ ਦੀ ਗੱਲ ਆ, ਗੁਲਜ਼ਾਰ ਜਿੱਤਿਆ ਸੀਗਾ ਬਾਜੀ, ਚਾਰ ਵਜੇ ਬਾਜੀ ਖਤਮ ਹੋ ਗਈ ਸੀ, ਜਮਾ ਪੱਤਾ ਪੱਤਾ ਝੜ ਗਿਆ ਸੀ, ਸੰਤਾਲੀ ਦਾ ਟੈਂਪਰੇਚਰ ਸੀ। ਤੇ ਬਾਈ ਦਾ ਸਵਾ ਚਾਰ ਵਜੇ ਨਾ ਚੰਗਾ ਭਲਾ ਕਬੂਤਰ ਛਾਤਰੀ ਤੇ ਬੈਠਾ ਸੀ ਆ ਕੇ ਤੇ ਤੰਦਰੁਸਤ ਨੇ ਬਦਾਮ ਖਾਦੇ। ਤੁਸੀਂ ਦੇਖ ਲਓ ਕਬੂਤਰ ਦਾ ਇਤਿਹਾਸ।
ਬਾਹਲਾ ਜ਼ਿਆਦਾ ਉੱਡਿਆ ਹੋਇਆ।
ਤੇ ਬਾਕੀ ਆਹ ਕਬੂਤਰ ਨੇ ਬਾਈ ਬਾਜੀ ਵੀ ਜਿੱਤੀ ਹੋਈ ਹੈਗੀ ਤੇ ਬਾਈ ਨੇ ਹੁਣ ਨਸਲ ਦੇ ਵਿੱਚ ਪਾਇਆ ਹੋਇਆ ਆਹ ਕਬੂਤਰ। ਤੇ ਚੈੱਕ ਕਰੋ ਤੁਸੀਂ ਕਬੂਤਰ ਦੀ ਕੁਆਲਿਟੀ। ਬਾਈ ਨੇ ਇੱਧਰ ਬਾਈ ਆਪਦੇ ਘਰ ਦੇ ਵਿੱਚ ਲੱਕੇ ਵੀ ਰੱਖੇ ਹੋਏ ਨੇ ਕਬੂਤਰ, ਜਿਹੜੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਵਾਇਆ ਉਹ ਬਾਈ ਦੇ ਬਾਗਲ ਦੇ ਵਿੱਚ ਨੇ ਤੇ ਇਹ ਬਾਈ ਨੇ ਆਪਦੇ ਘਰੇ ਰੱਖੇ ਹੋਏ ਨੇ।
ਬੱਚਾ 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 ਦਿਖਾਈ, ਬੱਚਾ ਦਿਖਾਈ,
ਤੇ ਇੱਧਰ ਦੇਖੋ ਲੱਕੇ ਕਬੂਤਰ ਤੇ ਪਿਓਰ ਕੁਆਲਿਟੀ ਦੇ ਕਬੂਤਰ ਨੇ, ਜਮਾਂ ਲੱਕੇ ਕਬੂਤਰ ਨੇ ਬਾਈ।
ਬੱਚਾ ਦਿਖਾਈ, ਬੱਚਾ
ਨਹੀਂ ਲੋਕਾਂ ਕੋਲੇ ਤਾਂ ਬੇਲੜੇ ਜਿਹੇ ਹੁੰਦੇ ਨੇ, ਪਿਓਰ ਹੁੰਦੇ ਨਹੀਂ। ਬਾਕੀ ਆਹ ਕਬੂਤਰ ਚੈੱਕ ਕਰੋ ਤੁਸੀਂ ਲੱਕੇ। ਤੇ ਇੱਧਰ ਬਾਈ ਲਾਲ ਰੱਤਾ ਲੱਕਾ, ਲਾਲ ਰੱਤਾ ਦੇਖੋ ਤੇ ਇੱਧਰ ਇਹਦਾ ਬੱਚਾ ਦੇਖੋ ਬਾਈ, ਬਹੁਤ ਸੋਹਣਾ ਬੱਚਾ ਕੱਢਿਆ ਹੋਇਆ।
ਬੱਚਾ ਆ ਬੱਚਾ ਪਰੇ ਫੀਮੇਲ ਬੈਠੇ ਆਂਡਿਆਂ ਤੇ ਸਿਰੇ ਤੇ।
ਤੇ ਉੱਧਰ ਬੈਠੀ ਆ ਫੀਮੇਲ ਆਂਡਿਆਂ ਦੇ ਉੱਤੇ।
ਆਂਡੇ ਤਾਂ ਰੱਖ ਰੱਖੇ ਨੇ ਤੇ ਇੱਕ ਬੱਚਾ ਇਹਨਾਂ ਨੇ ਕੱਢ ਰੱਖਿਆ। ਆ ਹੈਗਾ ਰੱਤਾ ਕਬੂਤਰ, ਲੱਕਾ ਰੱਤਾ। ਮੈਂ ਬਾਈ ਪਹਿਲੀ ਵਾਰੀ ਦੇਖਿਆ ਹੈਗਾ ਲਾਲ ਰੱਤਾ ਕਬੂਤਰ ਜਿਹੜਾ ਲੱਕਾ, ਤੇ ਚਿੱਟੇ ਕਬੂਤਰ ਤਾਂ ਬਹੁਤ ਵਾਰੀ ਦੇਖੇ ਨੇ, ਕਾਲੇ ਵੀ ਆਪਾਂ ਦੇਖੇ ਨੇ, ਪਰ ਆਪਾਂ ਪਹਿਲੀ ਵਾਰੀ ਰੱਤਾ ਕਬੂਤਰ ਪਹਿਲੀ ਵਾਰੀ ਦੇਖਿਆ।
ਸਾਰੇ ਇਹਦੇ ਬੱਚੇ
ਤੇ ਬਾਕੀ ਰੱਤੇ ਕਬੂਤਰ ਦੀ ਤੁਸੀਂ ਕੁਆਲਿਟੀ ਚੈੱਕ ਕਰੋ, ਧੌਣ ਦੇਖੋ ਕਬੂਤਰ ਦੀ ਜਮਾ ਪੂਛ ਦੇ ਨਾਲ ਜੁੜੀ ਹੋਈ ਹੈਗੀ। ਤੇ ਬਾਕੀ ਤੁਹਾਨੂੰ ਹੁਣ ਕਬੂਤਰਾਂ ਦਾ ਬਾਈ ਦੇ ਅੰਦਰ ਕਰਵਾਉਂਦੇ ਆ ਸ਼ੌਂਕ। ਇੱਧਰ ਵੀ ਪੱਠੇ ਪੱਠੀਆਂ ਹੈਗੇ ਨੇ, ਉਹਨਾਂ ਕੋਲ ਚੱਲਦੇ ਆਪਾਂ। ਬਾਕੀ ਬਾਈ ਦੇ ਇੱਧਰ ਖੁੱਡੇ ਨੇ ਬਾਈ, ਇੱਧਰ ਵੀ ਪੱਠੇ ਪੱਠੀਆਂ ਬੈਠੇ ਨੇਗੇ ਜਿਹੜੇ ਬਾਈ ਨੇ ਨਵੇਂ ਕਢਵਾਏ ਹੋਏ ਨੇ ਦੋ ਹਜ਼ਾਰ ਛੱਬੀ ਵਾਸਤੇ।
ਦੋ ਜੋੜੀਆਂ
ਇੱਧਰ ਦੋ ਜੋੜੀਆਂ ਨੇ ਬਾਈ ਨੇ, ਬਾਕੀ ਪੱਠੀਆਂ ਪੱਠੀਆਂ ਨੇ। ਤੇ ਬਾਕੀ ਆਪਾਂ ਤੁਹਾਨੂੰ ਕਰਵਾਉਂਦੇ ਆਂਗੇ ਸ਼ੌਂਕ, ਆਜੋ ਬਾਈ। ਆਪਾਂ ਤੁਹਾਨੂੰ ਕਰਵਾਉਂਦੇ ਆ ਦੋ ਹਜ਼ਾਰ ਛੱਬੀ ਵਾਲੇ ਬੱਚਿਆਂ ਦਾ ਸ਼ੌਂਕ ਜਿਹੜੇ ਬਾਈ ਦੇ ਦੋ ਹਜ਼ਾਰ ਛੱਬੀ ਦੇ ਨੇ। ਤੇ ਜਿਹੜਾ ਤੁਸੀਂ ਸਾਹਮਣੇ ਆ ਸ਼ਾਹ ਅੱਖਾ ਬੱਚਾ ਬੈਠਾ ਬਾਈ, ਇਹਦੀਆਂ ਛੇ ਭੈਣਾਂ ਦਿਖਾਈਆਂ ਸੀ ਤੇ ਛੇ ਭਾਈ ਦਿਖਾਏ ਸੀਗੇ ਉਹਨਾਂ ਦਾ ਗਾ।
ਚਾਰ ਆ ਇਹਨਾਂ ਨਾਲ ਦੇ, ਚਾਰ ਹੀ ਆ।
ਤੇ ਬਾਕੀ ਉਹ ਬੈਠਾ ਪਿੱਛੇ ਇੱਕ ਕਬੂਤਰ ਆ, ਤੇ ਬਾਕੀ ਇੱਕ ਬੈਠਾ ਬਾਈ ਨੀਲਾ।
ਇੱਕ ਆ ਬੈਠੇ, ਦੋ ਬੈਠੇ, ਤਿੰਨ ਕਾਲੀਆਂ ਚੀਨੀਆਂ ਉਹਨਾਂ ਦੇ ਭਾਈ।
ਇਹ ਜਿਹੜਾ ਬਾਈ ਦਾ ਨੀਲਾ ਕਬੂਤਰ, ਜਿਹੜਾ ਆਪਾਂ ਕਾਲੀਆਂ ਚੀਨੀਆਂ ਕਬੂਤਰੀਆਂ ਦੇਖ ਕੇ ਆਏ ਆ, ਉਹਨਾਂ ਦੇ ਭੈਣ ਭਾਈ ਨੇਗੇ। ਬਾਕੀ ਦੇਖੋ ਹੁਣ ਕਬੂਤਰੀਆਂ ਬਣਦੇ ਨੇ, ਕਬੂਤਰ ਬਣਦੇ ਨੇ, ਉਹ ਪਤਾ ਲੱਗ ਜੂ ਆਪਾਂ ਨੂੰ।
ਹੋਰ ਆ ਜਾਣ ਕਾਲੇ ਦੀ ਖੁੰਝੇ 'ਚ
ਉਹ ਉੱਤੇ ਜਿਹੜਾ ਕਬੂਤਰ ਬੈਠਾ ਆਹ ਸਾਹਮਣੇ, ਜਿਹਤੇ ਮੈਂ ਜ਼ੂਮ ਕੀਤਾ ਕੈਮਰਾ, ਇਹ ਰਾਜਨ ਵਾਲੇ ਜਿਹੜੇ ਬਾਈ ਕੋਲੇ ਕਬੂਤਰ ਨੇ ਉਹਨਾਂ ਦਾ ਪੱਠਾ ਹੈਗਾ।
ਉਹਨਾਂ ਦਾ ਭਾਈ ਆ।
ਪੱਠਾ ਨਿਕਲੂ ਕਿ ਪੱਠੀ ਨਿਕਲੂ ਬਾਕੀ ਦੇਖਾਂਗੇ। ਆਹ ਸ਼ਾਹ ਅੱਖਾ ਬੈਠਾ ਤੇ ਬਾਈ ਕੋਲੇ ਆਹ ਕਬੂਤਰ ਨੇ ਬਾਈ, ਤੇ ਆਹ ਹਿਸਟਰੀ ਆ। ਤੇ ਬਾਕੀ ਹੁਣ ਚੱਲਦੇ ਆਂਗੇ ਆਪਾਂ ਘਰੇ, ਤੇ ਜਾਂਦੇ ਜਾਂਦੇ ਬਾਈ ਕੋਲ ਇੱਕ ਅਸੀਲ ਮੁਰਗਾ, ਉਹਦਾ ਸ਼ੌਂਕ ਕਰਵਾਉਣੇ ਆ ਤੁਹਾਨੂੰ। ਤੇ ਆਜੋ ਚੱਲੀਏ ਹੁਣ ਥੱਲੇ ਬਾਈ। ਇੱਧਰ ਆਪਾਂ ਤੁਹਾਨੂੰ ਕਰਵਾਉਣੇ ਆ ਬਾਈ ਦੀਆਂ ਛਾਤਰੀਆਂ ਦਾ ਸ਼ੌਂਕ। ਤੇ ਬਾਈ ਦੀ ਦੇਖੋ ਬਾਈ, ਬਾਈ ਨੇ ਘਰੇ ਬਣਾਈਆਂ ਨੇ ਮਿਹਨਤ ਕਰਕੇ, ਤੇ ਮੈਂ ਪਹਿਲੀ ਵਾਰੀ ਛਾਤਰੀ ਦੇਖੀ ਹੈ। ਤੇ ਬਾਕੀ ਤੁਸੀਂ ਛਾਤਰੀ ਦੇਖੋ ਬਾਈ ਨੇੜੋਂ ਜਾ ਕੇ, ਸਾਰੀ ਬਾਂਸ ਦੀ ਬਣੀ ਹੋਈ ਹੈ ਤੇ ਛਾਤਰੀ ਦਾ weight ਵੀ ਜਮਾ ਥੋੜਾ ਤੇ ਸੋਹਣੀਆਂ ਬਹੁਤ ਜ਼ਿਆਦੇ ਨੇ। ਇੱਕ ਛਾਤਰੀ ਇੱਧਰ ਆ ਬਾਈ, ਬਾਈ ਨੇ ਆਇਆਂ ਦਾ ਆਪਣਾ ਮਾਨ ਸਨਮਾਨ ਕੀਤਾ, ਭਰਾ ਨੇ ਆਪਾਂ ਨੂੰ ਆਹ ਛਾਤਰੀ ਗਿਫਟ ਕੀਤੀ ਹੈ। ਬਾਈ ਕਹਿੰਦਾ ਅੱਜ ਤੱਕ ਬਾਈ ਆਪਾਂ ਛਾਤਰੀਆਂ ਨਹੀਂ ਦਿੱਤੀਆਂ ਕਿਸੇ ਨੂੰ, ਤੇ ਪਹਿਲੀ ਵਾਰੀ ਵੀ ਮੈਂ ਤੁਹਾਨੂੰ ਗਿਫਟ ਦਿੱਤਾ।
ਪੱਚੀ ਸੌ ਰੁਪਇਆ ਦਿੰਦੇ ਸੀ ਇਹਦਾ।
ਭਰਾ ਦਾ ਬਹੁਤ ਬਹੁਤ ਧੰਨਵਾਦ ਆ ਵੀਰੇ। ਤੇ ਆਪਾਂ ਹੁਣ ਬਾਈ ਦੇ ਅਸੀਲ ਮੁਰਗੇ ਦਾ ਤੁਹਾਨੂੰ ਸ਼ੌਂਕ ਕਰਵਾਵਾਂਗੇ ਜਾਂਦੇ ਜਾਂਦੇ, ਉਹ ਵੀ ਤਿੰਨ ਚਾਰ ਜੋੜ ਜਿੱਤਿਆ ਹੋਇਆ ਭਰਾ ਦਾ। ਤੇ ਆਪਾਂ ਚੱਲਦੇ ਆਂਗੇ, ਆਜੋ। ਇੱਧਰ ਕਰਵਾਉਣੇ ਆ ਆਪਾਂ ਤੁਹਾਨੂੰ ਬਾਈ ਦੇ ਅਸੀਲ ਮੁਰਗੇ ਦਾ ਸ਼ੌਂਕ ਆ। ਤੇ ਕਰੋ ਬਾਈ ਚੈੱਕ ਆ ਮੁਰਗਾ। ਬਾਕੀ ਮੈਨੂੰ ਮੁਰਗਿਆਂ ਦੇ ਬਾਰੇ ਜ਼ਿਆਦਾ ਜਾਣਕਾਰੀ ਹੈ ਨਹੀਂ ਬਾਈ, ਆਪਾਂ ਨੂੰ ਸ਼ੌਂਕ ਹੈ ਨਹੀਂ ਮੁਰਗਿਆਂ ਦਾ। ਤੇ ਤੁਸੀਂ ਦੇਖੋ ਜਿਹੜੇ ਭਰਾਵਾਂ ਨੂੰ ਸ਼ੌਂਕ ਆ ਤੇ ਕੁਆਲਿਟੀ ਚੈੱਕ ਕਰੋ ਬਾਈ ਦੇ ਮੁਰਗੇ ਦੀ। ਇੱਕ ਤਾਂ ਬਾਈ ਇਹ ਪਾਣੀ ਵਾਲੇ ਜੋੜ ਜਿੱਤਿਆ, ਮਤਲਬ ਚਾਰ ਪਾਣੀ ਲੱਗ ਕੇ ਬਰਾਬਰ ਹੋ ਗਿਆ ਸੀਗਾ ਮੈਚ, ਠੀਕ ਹੈ।
ਬਰਾਬਰ ਹੋਇਆ ਹੋਇਆ ਪਾਣੀਆਂ ਤੇ ਸੁੱਕਿਆ ਜਿਹਨੇ ਵਿੱਚ ਸਿੱਟ ਕੇ ਜੋੜ ਜਿੱਤਿਆ ਪਿੰਡ ਵਾਲਿਆਂ ਵਾਲੀ, ਜਿਹੜੇ ਨੂੰ ਸਿੱਟਿਆ ਉਹ ਵੀ ਦੋ ਤਿੰਨ ਜੋੜ ਵਿੱਚ ਸਿੱਟ ਕੇ ਜਿੱਤਿਆ ਹੋਇਆ ਸੀਗਾ। ਤੇ ਇਹ ਬਰਕਤ ਤੋਂ ਆਇਆ ਹੋਇਆ ਮੁਰਗਾ।
ਠੀਕ ਹੈ ਬਾਈ, ਠੀਕ ਆ। ਤੇ ਭਰਾ ਦਾ ਬਰਕਤ ਤੋਂ ਆਇਆ ਹੋਇਆ ਮੁਰਗਾ, ਤੇ ਇਹ ਸੁੱਕਾ ਜੋੜ ਜਿੱਤਿਆ ਹੋਇਆ ਇੱਕ, ਤੇ ਵਿੱਚ ਦੇਖ ਕੇ ਮੈਦਾਨ 'ਚ ਜਿੱਤਿਆ ਹੋਇਆ ਬਾਈ ਜੋੜ, ਤੇ ਬਹੁਤ ਚੰਗਾ ਮੁਰਗਾ ਗਾ ਬਾਈ ਦਾ। ਤੇ ਬਾਕੀ ਕੁਆਲਿਟੀ ਮੈਨੂੰ ਪਤਾ ਨਹੀਂ, ਤੇ ਸਾਰੇ ਭਰਾ ਕਰ ਲਓ ਸ਼ੌਂਕ ਮੁਰਗੇ ਦਾ। ਤੇ ਆਪਾਂ ਚੱਲਦੇ ਆਂਗੇ ਹੁਣ ਘਰੇ ਵੀਰੇ। ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਸਾਰੇ ਭਰਾਵਾਂ ਨੂੰ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਇਹ ਬੱਚਿਆਂ ਦੀ ਪਤਾ।
ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ ਬਾਈ।